ਕਰੀਏ ਗਾਣਾ ਸ਼ੁਰੂ ਆਪਾਂ ਵੀ? ਗਾਇਆ ਕਰੀਏ? ਵੇਖੀਏ ਗਾ ਕੇ। ਆਪਾਂ ਗਾਉ ਲੈਣਾ ਜੀ, ਮੈਨੂੰ ਪਤਾ। ਚਲੋ ਕਰੋ ਰਸ। ਚਲੋ ਜੀ, ਆਪਾਂ ਗਾਉਣਾ, ਗਾਇਆ ਗਾਇਆ ਕਰੀਏ, ਮੈਂ ਜਾਣਾ ਵਧੀਆ ਨਜ਼ਾਰਾ ਇਸ। ਤੇਰੇ ਨੱਕ ਦਾ ਏ ਕੋਕਾ ਪਿਆ ਦੱਸਦਾ ਏ ਨੀ ਤੂੰ ਤਾਂ ਕਰਨਾ ਸੀ ਧੋਖਾ। ਹਾਏ ਸੋਹਣੀਏ ਨੀ ਤੂੰ ਤਾਂ ਕਰਨਾ ਸੀ ਧੋਖਾ। ਮੈਨੂੰ ਨਹੀਂ ਨਾ ਪਤਾ ਕਰਨਾ ਧੋਖਾ, ਅਣਜਾਣ ਫਸ ਗਿਆ। ਤੇਰੇ ਗੁੱਤ ਦੀ ਪਰਾਂਦੀ ਪਈ ਦੱਸਦੀ ਏ ਨੀ ਤੇਰੀ ਪੇਸ਼ ਨਾ ਜਾਂਦੀ। ਹਾਏ ਸੋਹਣੀਏ ਨੀ ਤੇਰੀ ਪੇਸ਼ ਨਾ ਜਾਂਦੀ। ਸਭ ਜਾਂਦੀਆਂ ਹੁੰਦੀਆਂ, ਨਖਰੇ ਡਰਾਮੇ ਆ। ਤੇਰੇ ਹੱਥਾਂ ਦੀ ਏ ਮਹਿੰਦੀ ਪਈ ਦੱਸਦੀ ਏ ਨੀ ਕੁਝ ਮੂੰਹੋਂ ਕਿਉਂ ਨੀ ਕਹਿੰਦੀ। ਹਾਏ ਸੋਹਣੀਏ ਨੀ ਕੁਝ ਮੂੰਹੋਂ ਕਿਉਂ ਨੀ ਕਹਿੰਦੀ। ਮਰੀ ਹੁਣ ਬੋਲ, ਕੀ ਹੋਇਆ ਜੀ? ਤੇਰੇ ਸਿਰ ਦਾ ਏ ਸਾਲੂ ਪਿਆ ਦੱਸਦਾ ਏ ਨੀ ਸਾਨੂੰ ਦੁੱਖ ਤੇਰਾ ਖਾ ਲੂ। ਹਾਏ ਸੋਹਣੀਏ ਨੀ ਸਾਨੂੰ ਦੁੱਖ ਤੇਰਾ ਖਾ ਲੂ। ਨਹੀਂ, ਏਡੇ ਵੀ ਨਹੀਂ ਮਰੇ, ਸਾਨੂੰ ਨਹੀਂ ਦੁੱਖ ਦਾ ਖਾਂਦਿਆਂ ਨੂੰ। ਅਸੀਂ ਭਾਵੇਂ ਕਿਸੇ ਨੂੰ ਖਾ ਜਾਈਏ। ਮੈਨੂੰ ਦੱਸਦੇ ਨੇ ਬੇਲੇ ਪਏ, ਦੱਸਦੇ ਆ ਨੀ ਕਦੋਂ ਹੋਣੇ ਸਾਡੇ ਮੇਲੇ। ਹਾਏ ਸੋਹਣੀਏ ਨੀ ਕਦੋਂ ਹੋਣੇ ਸਾਡੇ ਮੇਲੇ। ਰਹਿਣ ਦੇ ਪਰਾਂ, ਦਫਾ ਕਰ, ਕੀ ਕਰਨੇ ਮੇਲੇ ਕਰਕੇ ਜਦ, ਛੱਡ ਖਹਿੜਾ। ਤੇਰਾ ਚਾਚਾ ਏ ਜਿਹੜਾ ਪਿਆ ਦੱਸਦਾ ਏ ਨੀ ਤੈਨੂੰ ਲੈ ਜੂ ਸੈਦਾ ਖੇੜਾ। ਹਾਏ ਸੋਹਣੀਏ ਨੀ ਤੈਨੂੰ ਲੈ ਜੂ ਸੈਦਾ ਖੇੜਾ। ਚਾਚਾ, ਚਾਚਾ, ਪਿਸਤੌਲ ਵਾਲਾ ਚਾਚਾ। ਕੋਈ ਨਹੀਂ। ਤੇਰੇ ਹੱਥਾਂ ਦੇ ਨੇ ਛੱਲੇ ਪਏ ਦੱਸਦੇ ਆ ਨੀ ਯਾਰ ਰਹਿ ਜਾਣੇ ਕੱਲੇ। ਹਾਏ ਸੋਹਣੀਏ ਨੀ ਯਾਰ ਰਹਿ ਜਾਣੇ ਕੱਲੇ। ਇਹ ਤਾਂ ਵੀ ਨਹੀਂ ਪਤਾ, ਰਹਿ ਗਏ ਕੱਲੇ ਫਿਰ, ਹੈਂ।
ਤੇਰੇ ਅੱਖੀਆਂ ਦੇ ਡੋਰੇ ਪਏ ਦੱਸਦੇ ਆ ਨੀ ਸਦਾ ਪੈਣੇ ਆ ਵਿਛੋੜੇ। ਹਾਏ ਸੋਹਣੀਏ ਨੀ ਆਪਣੇ ਪੈਣੇ ਆ ਵਿਛੋੜੇ। ਪੈ ਗਏ ਯਾਰ, ਬੈਠ ਦੋ। ਮੇਰੀ ਕਾਲੀ ਏ ਘੋੜੀ ਪਈ ਦੱਸਦੀ ਏ ਨੀ ਸਾਡੀ ਟੁੱਟ ਗਈ ਨੇ ਜੋੜੀ। ਹਾਏ ਸੋਹਣੀਏ ਨੀ ਸਾਡੀ ਟੁੱਟ ਗਈ ਓ ਜੋੜੀ। ਕਾਲੀ ਐਲਟੋ, ਹਾਂ, ਕਾਲੀ ਐਲਟੋ ਮੇਰੀ ਆਂਦੀ। ਚੱਲ ਟੁੱਟੀ ਚੰਗੀ ਹੋਈ। ਦੱਸੋ ਫਿਰ, ਕਰੀਏ ਸ਼ੁਰੂ ਗਾਉਣਾ ਵੀ ਆਪਾਂ? ਗਾਉਣਾ ਜੇ ਆਪਾਂ, ਜੇ ਤੁਸੀਂ ਮੇਰਾ ਸਾਥ ਸੂਥ ਦਿੱਤਾ ਨਾ, ਮੇਰੀਆਂ ਲੱਤਾਂ ਲੁੱਤਾਂ ਨਾ ਬਹੁਤੀਆਂ ਖਿੱਚੀਆਂ, ਹੈਗੇ ਬੰਦੇ ਸਾਥ ਦੇਣ ਵਾਲੇ ਮੇਰੇ। ਜੇ ਮੈਨੂੰ ਦੱਸਤਾ, ਆਪਾਂ ਨੂੰ ਦੂਜੇ ਨਹੀਂ ਆਉਣੇ ਵਾਜੇ ਵੂਜੇ, ਜੇ ਸਾ ਰੇ ਗਾ ਮਾ ਪਾ ਧਾ ਨੀ, ਉਹ ਨਹੀਂ, ਆਪਾਂ ਸੁਰਾਂ ਸਰਾਂ ਵਾਲੇ ਨਹੀਂ ਆਪਾਂ। ਆਪਾਂ ਤਾਂ ਹਿੱਕ ਦੇ ਹੀ ਜ਼ੋਰ ਵਾਲੇ ਹੀ, ਹਿੱਕ ਦੇ ਹੀ ਜ਼ੋਰ ਨਾਲ ਗਾਉਣਾ ਜਾਣਦੇ, ਸਾਨੂੰ ਸੁਰਾਂ ਸਰਾਂ ਨਹੀਂ ਆਉਂਦੀਆਂ। ਸਿੱਧੂ ਵੀਰ ਆਂਹਦਾ, ਸਾਨੂੰ ਨਹੀਂ ਸੁਰਾਂ ਸਰਾਂ ਆਉਂਦੀਆਂ। ਇੱਕ ਤੁਹਾਨੂੰ ਅੱਜ ਇੱਕ ਗੱਲ ਦੱਸਾਂ ਸੱਚੀ, ਉਹਨੂੰ ਗਾਇਕੀ 'ਚ ਸੁਰਾਂ ਨਹੀਂ ਆਉਂਦੀ, ਪਰ ਕਿੱਥੋਂ ਤੱਕ ਧੱਕ ਪਾਈ ਪਤਾ ਨਾ। ਤੇ ਹੁਣ ਮੈਨੂੰ ਸਾਈਆਂ ਨਾ ਬੁੱਕ ਕਰਾਉਣੋਂ ਭੁਲਾ ਦਿਓ ਵੀ ਇਹਨੂੰ ਸਾਈਆਂ ਨਹੀਂ ਬੁੱਕ ਕਰਾਉਣੀਆਂ। ਸਹੀ ਗੱਲ ਪੁੱਛਦੇ ਜੇ, ਵਾਹਿਗੁਰੂ ਦੀ ਸਹੁੰ ਜੀ, ਮੈਨੂੰ ਇੱਥੇ ਫੜਾ ਦਿਓ ਕੰਪਿਊਟਰ, ਪ੍ਰਿੰਟਰ ਪ੍ਰਿੰਟਰ ਜੋ ਮਰਜ਼ੀ ਫੜਾ ਦਿਓ, ਆਹ ਐਂ ਊਂ ਕਰਨ ਵਾਲਾ ਕੰਮ। ਮੈਂ ਪਾਸਪੋਰਟ ਸਾਈਜ਼ ਦੀ ਛੋਟੀ ਫੋਟੋ ਨਹੀਂ ਜੇ ਕੱਢ ਸਕਦਾ ਫੋਟੋਗ੍ਰਾਫੀ 'ਚ। ਮੈਨੂੰ ਪਾਸਪੋਰਟ ਸਾਈਜ਼ ਦੀ ਫੋਟੋ ਬਣਾਉਣੀ ਨਹੀਂ ਆਉਂਦੀ। ਤੁਸੀਂ ਐਵੇਂ ਆਖੀ ਜਾਂਦੇ ਰਹਿੰਦੇ, BAAZ Studio, BAAZ Studio। ਕਾਹਦਾ ਸਟੂਡੀਓ, ਜਿਹਨੂੰ ਐਡੀ ਕੁ ਫੋਟੋ ਨਹੀਂ ਬਣਾਉਣੀ ਆਉਂਦੀ? ਉਹ ਆਂਹਦਾ ਮੈਂ ਸੁਰਾਂ ਨਹੀਂ ਜਾਣਦਾ, ਅਸੀਂ ਕੰਨਾਂ ਵਾਲੇ ਗਏ, ਮੁੰਦਰਾਂ ਵਾਲੇ ਗਾਇਕ ਨਹੀਂ ਆ। ਉਹ ਇਹ ਆਂਹਦਾ ਮੈਂ ਸਾਰਾ ਦਿਨ ਵਾਜੇ ਤੇ ਨਹੀਂ ਬਹਿ ਸਕਦਾ, ਮੇਰੇ ਤੋਂ ਨਹੀਂ ਆਹ ਕੰਮ ਜੇ ਹੋਣੇ। ਤੇ ਮੈਂ ਨਾ, ਮੇਰੇ ਤੋਂ ਇਸ ਤਰ੍ਹਾਂ ਐ ਪਾਸਪੋਰਟ ਸਾਈਜ਼, ਪੱਗ ਦਾ ਕਲਰ ਕਲੈਕਸ਼ਨ, ਸਾਫਟਵੇਅਰ ਐ ਊਂ ਆ, ਇਹ ਮੈਂ ਨਹੀਂ ਕਰ ਸਕਦਾ। ਲੱਗਾ ਸ਼ੁਰੂ ਜੇ ਕਰਨ, ਮੈਂ ਯਾਰ ਮੈਂ ਕੀੜੀਆਂ ਹੀ ਮਾਰਦਾ ਰਿਹਾ ਤੇ ਮੈਂ ਤਾਂ ਦੁਨੀਆ ਜਿੱਤਣੀ ਫੋਟੋਗ੍ਰਾਫੀ ਜਾ ਕੇ, ਜਦੋਂ ਆਂਹਦਾ ਮੈਂ ਦੁਨੀਆ ਜਿੱਤਣੀ, ਮੈਂ ਨਾ ਫੋਟੋ ਸਟੂਡੀਓ ਦੁਨੀਆ ਜਿੱਤਣੀ, ਜੇ ਮੈਂ ਇਹ ਕੰਮ ਕਰਦਾ ਰਹਿ ਗਿਆ। ਫਿਰ ਮੈਂ ਚੁੱਕਿਆ ਆਪਣਾ ਸ਼ਾਗਿਰਦ। ਸ਼ਾਗਿਰਦ ਵੀ ਲਾ ਲਓ ਹੈਗਾ ਵਾ, ਬੱਚਾ ਵੀ ਆ, ਪੁੱਤਰ ਵੀ ਆ ਸਾਡਾ, ਭਰਾ ਵੀ ਆ ਸਾਡਾ। ਉਹ ਸ਼ਾਗਿਰਦ ਮਤਲਬ ਇਸ ਤਰ੍ਹਾਂ ਇੱਥੇ ਆ ਕੇ ਸ਼ਾਗਿਰਦ ਆ ਨਾ, ਉੱਥੋਂ ਤੇ ਉਹ ਬੜਾ ਪੁਰਾਣਾ ਡਿਜੀਟਲ ਸਿੱਖਿਆ ਹੈ ਬੰਦਾ। ਉਹ ਇਕੱਠੇ ਕਿਤੇ ਉੱਥੇ ਬੈਠੇ ਆ ਦੁਕਾਨ ਦਕੂਨ ਤੇ, ਮੁੜ ਕੇ ਉਹਦਾ ਕਿਤੇ ਉਹ ਦੁਕਾਨ ਜਿਹੜੀ 'ਚ ਕਰਦਾ ਸੀ ਕੰਮ ਤੇ ਉਦੋਂ ਕੰਮ ਨਹੀਂ ਅਜੇ ਉਹਦਾ ਐਡਾ ਸੂਤਰ ਆਇਆ ਭਿੱਖੀਵਿੰਡ 'ਚ। ਆਇਆ ਸ਼ਹਿਰੋਂ ਸਿੱਖ ਕੇ, ਬਹੁਤ ਡਿਜੀਟਲ ਘੈਂਟ ਮੁੰਡਾ ਆਪਣਾ ਕੁਲਦੀਪ ਡਿਜੀਟਲ, ਡਿਜੀਟਲ ਦਾ ਆਪਣਾ ਅਮੀਰ ਖਾਨ ਵੀ ਇਹਨੂੰ ਆਂਹਦਾ, ਅਮੀਰ ਖਾਨ ਵਰਗਾ।
ਤੇ ਉਹ ਦੁਕਾਨ ਮੈਂ ਕਿਹਾ, ਤੂੰ ਐਡਾ ਬੰਦਾ ਕਾਰੀਗਰ ਆ, ਬੜਾ ਘੈਂਟ ਆ, ਤੇ ਮੁੜ ਕੇ ਸ਼ਾਮ ਨੂੰ ਮਹੀਨੇ ਦੀ 30 ਕੁ ਤਰੀਕ ਆਉਂਦਾ, ਭਾਜੀ ਕਿਰਾਇਆ ਦੇਣਾ ਦੁਕਾਨ ਦਾ, ਕੀ ਕਰੀਏ? ਉਹ ਮੰਦਰ ਵਾਲੇ ਬਾਜ਼ਾਰ 'ਚ ਹੀ ਸਾਡੀ ਦੁਕਾਨ ਸੀ ਤੇ ਮੈਂ ਲਾਗੇ ਬੈਠਾ, ਮੈਂ ਵੀ ਐਵੇਂ ਐਵੇਂ ਸਿੱਖਣ ਲੱਗ ਪਿਆ। ਆ ਪੱਗਾਂ ਜਿਹੀਆਂ ਇੱਧਰੋਂ ਲਾਹ ਕੇ ਉੱਧਰ ਉੱਤੇ ਰੱਖਣੀ, ਉੱਧਰੋਂ ਐਂ ਨੂੰ ਕਰਨਾ, ਕਿਸੇ ਦੇ ਲਹਿੰਗੇ ਪਾ ਦੇਣੇ, ਕਦੀ ਕੁਛ ਕਰਨ, ਸਿੱਖਣ ਪਿਆ ਮੈਂ ਵੀ, ਕਿੱਥੋਂ ਆਉਣਾ ਸੀ ਮੈਨੂੰ। ਉਹ ਮਿੰਟੋ ਮਿੰਟੀ ਸਾਰੇ ਕੰਮ ਕਰੀ ਜਾਂਦਾ ਹੈ। ਫਿਰ ਮੈਂ ਕਿਹਾ ਵੀ ਨਹੀਂ ਭਰਾਵਾ, ਤੂੰ ਏਦਾਂ ਕਰ, ਇਹ ਆਪਣੇ ਤੋਂ ਨਹੀਂ ਕੀੜੀਆਂ ਜਿਹੀਆਂ ਮਰਨੀਆਂ ਤੇ ਤੂੰ ਮੈਨੂੰ ਪਤਾ ਬੜਾ ਕੁ ਕਰ ਲੈਣਾ। ਉਹਨਾਂ ਦਿਨਾਂ ਦੇ ਵਿੱਚ, ਉਹਨਾਂ ਸਮਿਆਂ ਦੇ ਵਿੱਚ ਮੰਗ ਪੈਸੇ ਜਿੰਨੇ ਲੈਣੇ ਦੱਸ, ਆਹ ਕੰਮ ਤੂੰ ਕਰ। ਮੈਨੂੰ ਆਹ ਬੜੇ ਬੜੇ ਜਿਹੜੇ ਕਹਿੰਦੇ ਕਹਾਉਂਦੇ ਫੋਟੋਗ੍ਰਾਫਰ ਆ ਨਾ, ਆਹ ਬੜੇ ਬੜੇ ਨਾਂ ਵਾਲੇ, ਸ਼ਹਿਰਾਂ 'ਚ ਬੜੇ ਬੜੇ ਮਗਰਮੱਛ ਬੈਠੇ, ਮੈਂ ਤੇ ਇਹਨਾਂ ਨਾਲ, ਮੇਰੀ ਤੇ ਲੜਾਈ ਉਹਨਾਂ ਨਾਲ। ਜਿਸ ਤਰ੍ਹਾਂ ਦਾ ਮੇਰੀ ਤੇ ਲੜਾਈ ਬਾਹਰ ਕਾਲਿਆਂ ਗੋਰਿਆਂ ਨਾਲ ਲੱਗੀ, ਮੇਰੀਆਂ ਇੱਥੇ ਲੱਤਾਂ ਖਿੱਚੀ ਜਾਂਦੇ ਸਾਰੇ। ਤੇ ਮੇਰੇ ਇੱਥੋਂ ਭਿੱਖੀਵਿੰਡ ਖਾਲੜਾ ਏਰੀਆ, ਉਹ ਨਿੱਕਾ ਜਿਹਾ ਆ 200-400 ਪਿੰਡ ਵਾਲਾ ਇਲਾਕਾ ਹੀ ਨਹੀਂ ਮੇਰੀਆਂ ਲੱਤਾਂ ਖਿੱਚਣ ਦਾ। ਮੈਂ ਮੇਰੀ ਤੇ ਲੜਾਈ ਉੱਧਰ ਬਾਹਰ ਲੱਗੀ, ਬੜੇ ਬੜੇ ਚੰਡੀਗੜ੍ਹ, ਮੋਹਾਲੀ, ਆਰਟ ਗੈਲਰੀਆਂ, ਦੂਜੀਆਂ ਤੀਜੀਆਂ, ਬੜੇ ਬੜੇ ਅੰਮ੍ਰਿਤਸਰ ਦੇ, ਬੜੇ ਬੜੇ ਸ਼ਹਿਰਾਂ ਦੇ ਫੋਟੋਗ੍ਰਾਫਰਾਂ ਨਾਲ ਭਿੜਨਾ ਜਾ ਕੇ, ਤੁਸੀਂ ਮੇਰੀਆਂ ਇੱਥੇ ਘਰੇ ਲੱਤਾਂ ਖਿੱਚੀ ਜਾਂਦੇ, ਇੱਥੇ ਹੀ ਖਿੱਚੀ ਜਾਂਦੇ, ਘਰ ਦੇ ਹੀ ਪਹਿਲਾਂ ਖਿੱਚਦੇ ਆ। ਉਹ ਤੁਹਾਨੂੰ ਅੱਗੇ ਵੀ ਦੱਸਿਆ ਕਈ ਵਾਰੀ, ਸਭ ਤੋਂ ਪਹਿਲਾਂ ਆਪਣੇ ਖਿੱਚਦੇ। ਉਹ ਮਖਾਂ ਭਰਾਵਾ ਤੂੰ ਕਰ ਕੰਮ ਡਿਜੀਟਲ ਡੁਜੀਟਲ ਜੇ, ਮੈਨੂੰ ਜੰਗ ਵੱਡੀ ਹੈ, ਮੈਂ ਉੱਧਰ ਲੜਨੀ ਆ। ਤੇ ਹੁਣ ਮੈਨੂੰ ਦੱਸੋ, ਗਾਈਏ ਫਿਰ ਆਪਾਂ?
ਰੋਲ ਹੈ ਨਾ ਜੀ।